ਹਾਂਜੀ।
ਜਿਹ ਰਾਗ
ਜਿਹੜਾ ਬੈਰਾਗੀ ਹੈ, ਮਾਇਆ ਫਲ ਉਹਨੇ ਮਾਇਆ ਦਾ ਬਿਰਛ ਛੱਡਤਾ। ਮਾਇਆ ਦਾ ਬਿਰਛ ਸਰੀਰ ਹੈ, ਤ੍ਰਿਕੁਟੀ ਜੁੜਿਆ ਹੋਇਆ, ਛੱਡਤੀ, ਰਸ ਮਾਇਆ ਦੇ ਛੱਡਤੇ। ਕਿੱਥੇ ਟਿਕੂਗਾ? ਆ ਕੇ ਹਿਰਦੇ 'ਚ ਆਪਣੇ ਮੂਲ ਨਾਲ ਜੁੜੂਗਾ। ਫਿਰ ਜੋਗੀ ਹੈ, ਜੇ ਮੂਲ ਨਾਲ ਜੁੜਿਆ ਤੇ ਜੋਗੀ ਹੈ। ਕਿਉਂ ਜੀ, ਜਿਹੜਾ ਬੈਰਾਗੀ ਹੈ ਜੋਗੀ ਕਿਉਂ ਨਹੀਂ? ਜੇ ਜੋਗੀ ਹੈ ਤਾਂ ਬੈਰਾਗੀ ਹੈ, ਜੇ ਬੈਰਾਗੀ ਹੈ ਤਾਂ ਜੋਗੀ ਹੈ। ਇਹ ਕੱਟਤਾ ਕਬੀਰ ਨੇ, ਹਮ ਬੈਰਾਗੀ ਜੋਗੀ।
ਜੋਗੀ।
ਉਹ ਜੋਗੀ ਕਹਿੰਦੇ ਨੇ ਅਸੀਂ ਜੋਗੀ ਹਾਂ, ਬੈਰਾਗੀ ਨਹੀਂ। ਬੈਰਾਗੀ ਕਹਿੰਦੇ ਅਸੀਂ ਬੈਰਾਗੀ ਹਾਂ, ਜੋਗੀ ਨਹੀਂ। ਨਾ ਉਹ ਬੈਰਾਗੀ ਨੇ, ਨਾ ਉਹ ਜੋਗੀ ਨੇ, ਦੋਏ ਝੂਠੇ ਨੇ। ਜੋਗੀ ਜੋਗੀ ਨਹੀਂ, ਬੈਰਾਗੀ ਬੈਰਾਗੀ ਨਹੀਂ। ਨਾਮ ਦੇ ਬੈਰਾਗੀ ਨੇ, ਗੁਣਾਂ ਕਰਕੇ ਬੈਰਾਗੀ ਨਹੀਂ। ਸਮਝੇ ਨਹੀਂ? ਮਾਧੋ ਦਾਸ ਜਿਹੜਾ ਸੀ, ਬੈਰਾਗੀ ਨਹੀਂ ਸੀ, ਬੈਰਾਗੀ ਨਹੀਂ ਸੀ, ਗੁਰਬਾਣੀ ਵਾਲਾ ਬੈਰਾਗੀ ਨਹੀਂ ਸੀ। ਗੁਰਬਾਣੀ ਵਾਲਾ ਬੈਰਾਗੀ ਬਣਾਇਆ ਸੀ ਉਹਨੂੰ। ਸਿੰਘ ਬਣਾਉਣ ਦੀ ਜ਼ਰੂਰਤ ਨਹੀਂ ਸੀ, ਬੈਰਾਗੀ ਬਣਾਉਣ ਦੀ ਲੋੜ ਸੀ। ਸਿੰਘ ਬਣਾਉਣ ਦੀ ਕੀ ਲੋੜ ਸੀ? ਬੈਰਾਗੀ ਬਣਾਉਣ ਦੀ ਲੋੜ ਸੀ। ਕਦੇ ਕਿਹਾ ਪੰਡਤ ਨੂੰ ਤੂੰ
ਵੀ ਸਿੰਘ ਬਣ ਜਾ ਜਾਂ ਸਿੱਖ ਬਣ ਜਾ?
ਉਹ ਪਹਿਲਾਂ ਹੀ ਉਹ ਤਾਂ ਸੀਗਾ ਛਤਰੀ ਦੇ ਘਰ ਦਾ ਜਨਮ, ਉਹ ਪਹਿਲਾਂ ਹੀ ਸ਼ਿਕਾਰ ਖੇਡਦਾ ਸੀਗਾ, ਨਾਲੇ ਉਹ ਰੱਖਣਾ ਵੀ ਆਡੇ ਸੀ, ਐਡੀ ਛੇਤੀ ਨਹੀਂ ਪਾਸ ਹੁੰਦਾ ਹੁੰਦਾ ਉਹ। ਫਿਰ ਤਾਂ ਸਿਲੈਕਸ਼ਨ ਗਲਤ ਸੀ, ਜਦੋਂ ਅੰਮ੍ਰਿਤ ਛਕਾ ਦਿੱਤਾ, ਸਿਲੈਕਸ਼ਨ ਗਲਤ ਸੀ ਗੁਰੂ ਸਾਹਿਬ ਦੀ, ਉਹਨੂੰ ਪਛਾਣ ਨਹੀਂ ਸਕੇ ਵੀ ਇਹ ਕਾਬਲ ਨਹੀਂ ਹੈ ਅੰਮ੍ਰਿਤ ਛਕਾਉਣ ਦੇ। ਉਹ ਤਾਂ ਜਦ ਇਹ ਲੱਗਿਆ ਬਾਅਦ ਚ, ਐਡੀ ਛੇਤੀ ਨਹੀਂ ਏਦਾਂ ਕਰਦੇ ਹੁੰਦੇ। ਉਹਨੂੰ ਆ ਕਹਿਣ ਤੇ ਅੰਮ੍ਰਿਤ ਤੂੰ ਪਹੁਲ ਲੈ ਲੈ, ਜਿਹੜਾ ਕਾਬਲ ਹੁੰਦਾ ਸੀ, ਉਹਨੂੰ ਸੀ ਕਹਿੰਦੇ। ਐਵੇਂ ਨਹੀਂ ਸੀ ਜਣੇ ਖਣੇ ਨੂੰ ਛਕਾਈ ਜਾਂਦੇ ਅੰਮ੍ਰਿਤ ਹੁਣ ਵਾਂਗੂ। ਹਾਂਜੀ, ਬੈਰਾਗੀ ਦਾ ਤਾਂ ਰੰਗ ਹੁੰਦਾ ਨਹੀਂ ਕੋਈ, ਸੰਸਾਰ ਦਾ ਰੰਗ ਨਹੀਂ ਕੋਈ ਹੋ ਸਕਦਾ ਉਹਦਾ। ਖਾਲਸੇ ਦਾ ਆਪਣਾ ਰੰਗ ਕੋਈ ਨਹੀਂ ਹੈ। ਇਹ ਤਾਂ ਉਹਦਾ ਹਿੰਦੂ ਦਾ ਔਰ ਮੁਸਲਮਾਨ ਦਾ ਰੰਗ ਇਕੱਠਾ ਕੀਤਾ। ਉਹ ਨੀਲਾ ਮੁਸਲਮਾਨਾਂ ਦਾ, ਔਰ ਆ ਦੂਆ ਕੇਸਰੀ ਹੈ ਹਿੰਦੂਆਂ ਦਾ। ਦੋ ਇਕੱਠੇ ਕੀਤੇ ਨੇ, ਇੱਕ ਤਾਂ ਤਾਂ ਹੀ ਤਾਂ ਉਹ ਕਹਿੰਦੇ ਨੇ ਸਾਡਾ ਪੀਰ ਹੈ, ਮੁਸਲਮਾਨ ਵੀ ਨਾਲ ਨੇ ਸਾਡੇ ਖੜੇ। ਤੇ ਮੁਸਲਮਾਨ ਨੂੰ ਇਹ ਵੀ ਨਹੀਂ ਕਿਹਾ ਤੂੰ ਮੁਸਲਮਾਨ ਨੇ ਉਹ, ਉਹਨੂੰ ਈਮਾਨ ਤੇ ਲਿਆਂਦਾ ਮੁਸਲਮਾਨ ਨੂੰ। ਬੈਰਾਗੀ ਨੂੰ ਅਸਲੀ ਬੈਰਾਗੀ ਬਣਾਤਾ। ਹੋਰ ਬੈਰਾਗੀ ਵੀ ਤਾਂ ਜੋੜਨੇ ਸੀ। ਜੇ ਇਹਨੂੰ ਪਹੁਲ ਦੇ ਦਿੰਦੇ, ਬਾਕੀ ਬੈਰਾਗੀ ਨਹੀਂ ਸੀ ਜੁੜਨੇ। ਬੈਰਾਗੀ ਉਹ ਰੱਖੀਦਾ ਹੁੰਦਾ ਹੈ। ਬਾਕੀ ਬੈਰਾਗੀ ਕਿਵੇਂ ਜੁੜ ਜਾਣਗੇ ਤੁਹਾਡੇ ਨਾਲ? ਉਹ ਤਾਂ ਤੁਸੀਂ ਕਨਵਰਟ ਕਰ ਲਿਆ ਆਪਣੇ ਨਾਲ। ਆਪਣੇ ਪੈਰ ਕੁਹਾੜਾ ਮਾਰਨਾ ਸੀ ਵੀ ਗਾਂਹ ਵਧੇ ਹੀ ਨਾ ਸਾਡੀ। ਉਹ ਹਿੱਲ ਗਿਆ। ਜੇ ਨਾ ਹਿੱਲਦਾ, ਹੋਰ ਬੈਰਾਗੀ ਜੁੜ ਸਕਦੇ ਸੀ। ਇਹਨਾਂ ਨੇ ਹਿਲਾਤਾ ਨਾ ਬਾਈ ਧਾਰੀਆਂ ਨੇ। ਚਲੋ।